ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਤੁਹਾਡਾ? ਠੀਕ ਠਾਕ ਹੋ? ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ 'ਚ। ਅੱਜ ਕੀ ਆ ਕਿ ਸਾਨੂੰ ਸਾਰਿਆਂ ਨੂੰ ਸਵੇਰੇ ਸਵੇਰੇ ਪੈ ਗਈਆਂ ਭਾਜੜਾਂ। ਸਵੇਰ ਦੇ ਛੇ ਵਜੇ ਆ ਤੇ ਪਾਵਰ ਕੱਟ ਹੋ ਗਿਆ ਅਮਰੀਕਾ ਦੇ ਵਿੱਚ, ਕੋਈ ਪਿੱਛੇ ਪ੍ਰੋਬਲਮ ਹੋ ਗਈ। ਹੁਣ ਬਾਰਾਂ ਘੰਟੇ ਨਹੀਂ ਆਉਣੀ ਬੱਤੀ, ਨਾ ਪਾਣੀ। ਤੇ ਸਾਡਾ ਤਾਂ ਸਾਰਾ ਸਰਕਲ ਹੀ ਇਲੈਕਟ੍ਰੀਕਲ ਤੇ ਚੱਲਦਾ, ਸਾਡਾ ਤੇ ਚੁੱਲ੍ਹਾ ਵੀ ਚੱਲਦਾ। ਆਵਾਜ਼ ਆਵਾਜ਼ ਤਾਂ ਹੀ ਇੱਦਾਂ ਦੀ ਹੋਈ ਫਿਰਦੀ, ਨਾ ਕੋਈ ਚਾਹ ਨਾ ਕੌਫੀ। ਸਗੋਂ ਸਾਡੇ ਤੇ ਸਗੋਂ ਗੈਸਟ ਆਏ ਆ ਇੰਗਲੈਂਡ ਤੋਂ, ਤੇ ਕੀ ਆ ਹੁਣ ਵਿਚਾਰੇ ਵੀ ਸਾਡੇ ਨਾਲ ਤੰਗੀਆਂ ਝੱਲਣਗੇ। ਤੁਹਾਨੂੰ ਦਿਖਾਉਂਦੇ ਅੱਗੇ ਅੱਗੇ ਕਿਹੜੀਆਂ ਮੁਸ਼ਕਲਾਂ ਦਾ ਸਾਨੂੰ ਸਾਹਮਣਾ ਕਰਨਾ ਪਿਆ। ਹਿੱਲ ਗਈ ਇਹ ਬੱਤੀ, ਜੇ ਵੀ ਖਰੇ ਬੱਤੀ ਤੇ ਹੀ ਚੱਲਦੀ ਆ। ਕ ਦੋ ਕੁ ਮਿੰਟ ਬਾਅਦ ਕਹਿੰਦੀ ਕਦੀ ਭਾਂਡੇ ਲਾ ਲਈਏ, ਕਦੀ ਕਹਿੰਦੀ ਕੱਪੜੇ ਧੋ ਲਈਏ। ਹੋ ਗਿਆ ਇੱਧਰ ਕੰਮ ਖਰਾਬ ਹੈ, ਇਹ ਵੀ ਲੱਗਦਾ ਬੱਤੀ ਤੇ ਚੱਲਦੀ ਹੈ।
ਡੇਲੀ ਦਾ ਸ਼ਡਿਊਲ ਹੈ ਨਾ ਤੇ ਅੱਜ ਲਾਈਟ ਹੈ ਨਹੀਂ ਤੇ ਹੁਣ ਉਹ ਤਾਂ ਕਰਕੇ ਉਹਨੇ
ਨਹੀਂ, ਚੈਨ ਨਹੀਂ ਆਉਣ ਦਿੰਦੀ ਮੈਨੂੰ। ਮੈਂ ਮੈਂ ਇੱਥੇ ਬੈਠਾ ਭਾਂਡੇ ਲਾ ਲਈਏ, ਉੱਥੇ ਬੈਠਾ ਆਹ ਕਰ ਲਈਏ।
ਮੈਂ ਕਹੀ ਸੈਂਡਵਿਚ ਬਣਾ ਲਓ।
ਆਹੋ ਵੀ ਸੈਂਡ ਮੈਨੂੰ ਕਹਿੰਦੀ ਸੈਂਡਵਿਚ ਬਣਾ ਲਓ। ਮੈਂ ਕਿਹਾ ਸੈਂਡਵਿਚ ਕਾਹਦੇ ਤੇ ਬਣਾ ਲਾ? ਉਂਗਲਾਂ ਤੇ ਬਣਾ ਲਾ, ਮੋਮਬੱਤੀ ਤੇ ਬਣਾ ਲਈਏ। ਉਦਾਂ ਤੇ ਹੈਗਾ ਆਪਣੇ ਕੋਲ ਆਹ ਵਾਲਾ ਇਹ।
ਚੱਲ ਰਹਿਣ ਦੇ।
ਇਹ ਹੈ ਜੀ ਸਾਡਾ ਪਾਵਰ ਸਟੇਸ਼ਨ, ਲਿਆ ਸੀ ਐਮਰਜੈਂਸੀ ਵਾਸਤੇ ਵਿਚਾਰਾ, ਪਤਾ ਨਹੀਂ ਹੁਣ ਇਹ ਵੀ ਚਾਰਜ ਹੈਗਾ ਕਿ ਨਹੀਂ, ਸਿਰਫ ਲੈ ਕੇ ਰੱਖਿਆ ਸੀ। ਹੁਣ ਦੇਖਦੇ ਹਾਂ ਇਹਦੀ ਕਿੱਥੇ ਕਿੱਥੇ ਸਾਡਾ ਸਾਥ ਦਿੰਦਾ ਹੈ। ਦਿਨ ਦੇ ਵੱਜ ਗਿਆ ਨੌ ਤੇ ਜਦੋਂ ਦੇ ਅਮਰੀਕਾ ਆਏ ਆ, ਅੱਜ ਪਹਿਲਾ ਦਿਨ ਆ ਕਿ ਇਸ ਟਾਈਮ ਤੇ ਇਦਾਂ ਬਾਹਰ ਖੜੇ ਆ। ਵਧੀਆ ਵੀ ਲੱਗਦਾ ਪਿਆ ਕਿਉਂਕਿ ਮੌਸਮ ਵੀ ਥੋੜਾ ਜਿਹਾ ਠੰਡਾ ਠੰਡਾ ਹਜੇ, ਨਹੀਂ ਤੇ ਅਦਰਵਾਈਜ਼ ਕੀ ਹੁੰਦਾ ਕਿ ਆਪੋ ਆਪਣੇ ਕੰਮਾਂ ਕਾਰਾਂ 'ਚ ਬੰਦਾ ਭੱਜਦਾ ਫਿਰਦਾ ਰਹਿੰਦਾ। ਤੇ ਚਲੋ ਵਧੀਆ ਗੱਲ ਆ, ਅਸੀਂ ਪਹਿਲੀ ਵਾਰੀ ਚਿੜੀਆਂ ਕਬੂਤਰਾਂ ਦੀਆਂ ਆਵਾਜ਼ਾਂ ਵੂਜਾਂ ਸੁਣੀਆਂ ਜਾਂਦੇ ਆ, ਟਾਈਮ ਹੀ ਨਹੀਂ ਲੱਗਦਾ ਸੁਣਨ ਦਾ। ਆ ਭਾਈ ਕਿੱਧਰ ਚੱਲਾ? ਆ ਭਾਈ ਭਾਈ ਕਿੱਥੇ ਚੱਲਾ?
ਅਸੀਂ ਥੋੜਾ ਜਿਹਾ ਘੁੰਮ ਆਈਏ।
ਅੱਛਾ, ਆਹੋ, ਹੁਣ ਫਿਲਮਾਂ ਤੇ ਵੇਖੀਆਂ ਨਹੀਂ ਜਾਣੀਆਂ। ਬੈਠੀ ਵੇਖੋ ਕਿਤੇ
ਬਾਲਟੀ
ਵਿਹਲੀ ਹੋ ਗਈ ਵੀ ਪਤਾ ਹੀ ਆ ਵੀ ਲਾਈਟ ਹੈਗੀ ਨਹੀਂ, ਕੰਮ ਕੋਈ ਕੀਤਾ ਨਹੀਂ ਜਾਣਾ ਹਨਾ।
ਤੇ ਹੋਟਲ ਖੁੱਲਣ ਦੀ ਵੇਟ ਕਰਨ ਦੀ, ਕਦੋਂ ਖੁੱਲੇ ਤੇ ਜਾਈਏ, ਭੁੱਖ ਲੱਗੀ ਹੈ।
ਆ ਹੁਣ ਫਿਰ ਉੱਥੇ ਖਾਣਾ ਪੈਣਾ, ਹੋਰ ਕੋਈ ਆਪਸ਼ਨ ਵੀ ਨਹੀਂ ਹੈਗੀ। ਬਾਹਰ ਬਹਿਣ ਦਾ ਫਾਇਦਾ ਵੀ ਆ, ਤਿਤਲੀ ਲੱਭ ਗਈ ਹੈ। ਤਿਤਲੀ ਉੜੀ ਉੜ ਨਾ ਸਕੀ। ਇਹ ਕਲਰਫੁੱਲ ਨਹੀਂ ਆ, ਕਾਲੀ ਆ।
ਕਲਰਫੁੱਲ ਸਾਹਮਣੇ ਖੁੱਲ੍ਹਾ ਖੋਲ
ਖਾ- ਨਹੀਂ, ਇਹ ਉੱਥੋਂ ਆਈ ਆ, ਨਾਈਜੀਰੀਆ ਤੋਂ ਆਈ ਆ। ਓਏ ਕਿੰਨੀ ਕਲੋਜ਼ ਕਰਕੇ ਉੱਡ ਗਈ।
ਨਹੀਂ।
ਉਹ ਤੇਰਾ ਕਿਤੇ ਭਲਾ ਹੋ ਜੇ, ਉੱਡ ਗਈ। ਤੇ ਇਹ ਸਾਨੂੰ ਜੁਆਇਨ ਕੀਤਾ ਜੀ ਯੂਕੇ ਵਾਲੇ ਮਹਾਂਪੁਰਸ਼ ਸੰਤ ਬਾਬਾ ਗੁਰਚਰਨ ਸਿੰਘ ਜੀ ਗੋਪਾ। ਇਹ ਵੀ ਹੁਣ ਸਾਡੇ ਨਾਲ ਇੱਥੇ। ਇਹ ਵਿਚਾਰੇ ਵਿਚਾਰੇ ਕਿਉਂ, ਮਤਲਬ ਕਿ ਇਹ ਆਪਣੇ ਲੋ ਆਏ ਸੁੱਖ ਲੈਣ ਅਮਰੀਕਾ ਵੀ ਜਾ ਕੇ ਆਨੰਦ ਲਵਾਂਗੇ, ਘੁੰਮਾਂਗੇ ਫਿਰਾਂਗੇ। ਬੱਤੀ ਚਲ ਗਈ ਆਉਂਦੇ ਹਨ, ਬੈਠੇ ਹੁਣ ਸਾਡੇ ਨਾਲ ਚਾਹ ਪਾਣੀ ਤੋਂ ਵੀ। ਆ ਗਏ ਆਪਣੇ ਟ੍ਰੈਡੀਸ਼ਨ ਤਰੀਕਿਆਂ ਤੇ ਹੁਣ, ਕਿਉਂਕਿ ਚਾਹ ਬਣੇਗੀ ਇੱਥੇ।
ਟ੍ਰੈਡੀਸ਼ਨ ਤਰੀਕੇ ਇਹ ਨਹੀਂ ਹੁੰਦੇ ਸੀ, ਕੋਲੇ ਥੋੜਾ ਬਲਦੇ ਹੁੰਦੇ ਤੇ ਕੱਲੀਆਂ ਲੱਕੜਾਂ ਹੀ ਹੁੰਦੀਆਂ ਸੀ ਤੇ ਜਾਂ ਗੋਹੇ ਹੁੰਦੇ ਸੀ ਤੇ ਕੋਲੇ ਆ।
ਹੁਣ ਮੈਂ
ਮਾਡਰਨ ਟ੍ਰੈਡੀਸ਼ਨਲ।
ਮੱਝ ਕਿੱਥੋਂ ਲੈ ਆਵਾਂਗੇ ਇਹਦੀ? ਤੇ ਇਹਦੇ ਤੇ ਬਣੇਗਾ ਹੁਣ ਦਾਲ ਫੁਲਕਾ ਅੱਜ। ਅੱਜ ਫਿਰ ਸਰਵਾਈਵ ਤੇ ਕਰਨਾ ਹੀ ਪੈਣਾ ਭਾਈ, ਢਿੱਡ ਲੱਗਾ ਹੁਣ, ਖਾਣਾ ਪੀਣਾ ਤੇ ਹੈਗਾ ਹੀ ਆ। ਹੁਣ ਟ੍ਰੈਡੀਸ਼ਨ ਨੂੰ ਕੀ ਕਰਾਂ, ਕੀ ਕਰਾਂ? ਘਰ ਤੋੜਦਾ, ਕੁੱਲੀ 'ਚ ਕੁੱਲੀ ਬਣਾ ਲਾਂ ਹੈਂ। ਕਿੱਡੀਆਂ ਅੱਖਾਂ ਕੱਢ, ਅੱਖਾਂ ਬਹੁਤ, ਉਹ ਵੇਖ ਨਾ ਗਰੋਂ। ਸਭ ਤੋਂ ਪਹਿਲਾਂ ਬਣੇਗੀ ਮਿੱਤਰਾਂ ਦੀ ਕੌਫੀ ਤੇ ਉਹਦੇ ਤੋਂ ਬਾਅਦ ਫਿਰ ਜੋ ਵੀ ਕਾਰ ਵਿਹਾਰ, ਉਹਦੇ ਤੋਂ ਬਾਅਦ ਅੱਗੇ ਦੇਖਦੇ ਆਂ। ਅੰਦਰ ਸ਼ਾਇਦ ਪ੍ਰੋਗਰਾਮ ਚੱਲ ਰਿਹਾ, ਕਹਿੰਦੇ ਵੀ ਮੂਲੀਆਂ ਵਾਲੇ ਪਰੌਂਠੇ ਬਣਾਉਣੇ ਆ। ਦੇਖਦੇ ਆ ਮੂਲੀਆਂ ਵਾਲੇ ਬਣਦੇ ਆ ਕਿ ਹੋਰ ਕੋਈ ਬਣਦੇ ਆ।
ਨਾਲ ਕਾਫੀ ਵੀ ਤੇ ਕਿਆ।
पीनी कॉफ़ी पीऊंगा। अभी आ गए चावल का बारी। दाल चावल ਰਾਤ ਦੇ ਬਣੇ ਹੋਏ ਮਿਕਸ ਕਰਕੇ, ਹਾਏ ਹਾਏ ਹਾਏ, ਸਵੇਰੇ ਕਿਆ ਮਜ਼ਾ ਆਏਗਾ।
ਨੀਰ ਵਾਸਤੇ ਅਸੀਂ ਕੱਢ ਲਏ ਕਿਉਂਕਿ ਨੀਰ ਖਾਂਦੀ ਚਿੱਟੇ ਚਾਵਲ।
ਹੂੰ ਆਹੋ, ਉਹਨੇ ਮੁੜ ਕੇ ਕਹਿਣਾ ਇਹ ਰੰਗ ਕਾਹਤੋਂ ਪਾਇਆ?
ਉਹਨੇ ਪੰਗਾ ਪਾ ਦੇਣਾ ਸੀ ਤੇ ਆਹ ਤੁਸੀਂ ਵਿੱਚ ਦਾਲ ਮਿਕਸ ਕਰਤੀ, ਮੈਂ ਖਾਣੇ ਨਹੀਂ, ਉਹਦੇ ਵੱਖਰੇ ਕੱਢ ਦਿੱਤੇ ਸੀ।
ਹਾਂ
ਇਹ ਅਸੀਂ ਪਾਇਆ ਦੇਸੀ ਘਿਓ।
ਫਿਰ
ਤੇ ਨਾਲ ਅਸੀਂ ਫਿਰ ਕਰਦੇ ਪਏ ਹੁਣ ਇਦਾਂ। ਤੇ ਜਿਹੜੇ ਭਾਂਡੇ ਹੋਣੇ ਕਾਲੇ, ਉਹ ਮਾਂਜਣੇ ਇਹਨਾਂ ਨੇ।
ਪਰ ਸਿਆਣੇ ਤੇ ਕਹਿੰਦੇ ਆ, ਮੈਂ ਕੀ ਕਹਿਣਾ, ਕਹਿੰਦੇ ਨਹੀਂ ਜਿਹੜਾ ਖਾਵੇ ਘਿਓ ਉਹ ਮਰੇ ਲੋ। ਕਹਾਵਤ ਦਾ ਨਹੀਂ ਪਤਾ ਤੈਨੂੰ?
ਜਿਹੜਾ ਖਾਵੇ ਘਿਓ ਕੀ ਮਰਿਆ ਲਓ।
ਐਦਾਂ ਆ, ਕਹਿੰਦੇ ਜਿਹੜਾ ਖਾਵੇ, ਜਿਹੜਾ ਲਾਵੇ ਜਰਦਾ ਸੌ ਸਾਲ ਨਹੀਂ ਮਰਦਾ, ਜਿਹੜਾ ਪੀਵੇ ਬੀੜੀ ਉਹਦੇ ਸੱਪ ਲੜੇ ਨਾ ਕੀੜੀ, ਜਿਹੜਾ ਖਾਵੇ ਘਿਓ ਉਹ ਸਵੇਰੇ ਮਰਿਆ ਲਹੂ।
ਹਮ।
ਪਰ ਨਹੀਂ, ਸਭ ਝੂਠ ਆ, ਇਹ ਕਿਸੇ ਨੇ ਨਹੀਂ ਏਦਾਂ ਮੰਨਣਾ।
ਜਰਦਾ ਖਾਣ ਵਾਲੇ ਵੀ ਮਰਦੇ ਤੇ ਬੀੜੀ ਪੀਣ ਵਾਲਾ ਤਾਂ ਉਂਝ ਹੀ ਹਿਰਦਾ ਮਰ ਜੰਤਰ ਸੜ ਜਾਣਾ ਤੇ ਮਰਨਾ ਹੀ ਆ ਉਹਨੇ।
बेटा, मैंने आपको अलग चीज़ बताई है, कहावत बताई।
ਨਹੀਂ ਨਹੀਂ, ਇਹ ਗਲਤ ਵਾ ਜਿੰਨੇ ਵੀ ਦੱਸਿਆ ਵਾ, ਚੇਂਜ ਕਰੋ।
ਚਲੋ ਅੱਜ ਤੋਂ ਚੇਂਜ, ਠੀਕ ਹੈ? ਕਿਸੇ ਨੇ ਨਹੀਂ ਕਿਦਾਂ ਇਹਦਾ। ਖਾ ਕੇ ਪਰੌਂਠੇ ਤੈਨੂੰ ਭੁੱਖੀ ਚੜਨ ਦੀ ਆ, ਲੇਕਿਨ ਗਰਮੀ ਬੜੀ ਆ, ਕਰਨਾ ਕੀ ਸੀ, ਫਿਰ ਲਾਇਆ ਜੁਗਾੜ। ਆ ਛੋਟਾ ਏਸੀ ਕੂਲਰ ਆ, ਬੈਟਰੀ ਤੇ ਚਲਾ ਕੇ ਦੇਖਿਆ, ਚੱਲ ਪਿਆ। ਦੇਖੋ ਕੋਈ ਘੰਟਾ ਖੰਡ ਕੱਢੂਗਾ ਤੇ ਜਦੋਂ ਨਹੀਂ ਚੱਲੂਗਾ ਫਿਰ ਵੇਖਾਂਗੇ, ਫਿਰ ਕਰਨਾ ਕੀ ਆ।
ਆਹ ਹੁਣ ਵੇਖਾਂਗੇ, ਨਹੀਂ ਚੱਲੂ ਤੇ।
ਉਨੀ ਦੇਰ ਤੱਕ ਤੇ ਆਨੰਦ ਲਈਏ। ਫਿਰ ਸ਼ਾਇਦ ਪੰਜ ਜਾਂ ਛੇ ਵਜੇ ਕਹਿੰਦੇ ਆ ਬੱਤੀ ਆ ਜਾਣੀ। ਚਲੋ, ਫਾਈਨਲੀ ਲਾਈਟ ਆ ਗਈ ਆ, ਲੇਕਿਨ ਸਮੇਂ ਤੋਂ ਪਹਿਲਾਂ ਆ ਗਈ ਆ, ਜਿਹਦੀ ਸਾਨੂੰ ਬੜੀ ਖੁਸ਼ੀ ਆ।
ਪੀਲੋ। ਹਮ।
ਇਸੇ ਚਾਅ 'ਚ ਅਸੀਂ ਹੁਣ ਚੱਲੇ ਘਰੋਂ ਬਾਹਰ।
ਅਸੀਂ ਪਲਾਨ ਬਣਾ ਲਿਆ ਕਿ ਜੇ ਲਾਈਟ ਤੇ ਸ਼ਾਇਦ ਲੇਟ ਆਉਣੀ ਆ, ਚਲੋ ਕਿਤੇ ਬਾਹਰ ਜਾ ਕੇ ਆਉਂਦੇ ਆ, ਲੇਕਿਨ ਆ ਗਈ ਐਡਵਾਂਸ 'ਚ, ਤਾਂ ਵੀ ਸਹੀ ਆ।
ਜਲਦੀ ਆ ਗਈ।
ਹੈਂ?
ਦੋ ਤੀਹ ਤੇ ਆਈ ਹੈ ਨਾ?
ਯੈਸ, ਦੋ ਤੀਹ ਤੇ ਆ ਗਈ ਆ।
ਵੀਰੂ, ਮੈਨੂੰ ਫੜ ਕੇ ਲਿਆਈ ਉਹ ਬਾਕਸ ਵੀ
ਤੇ ਹੁਣ ਆਪਾਂ ਵੀਡੀਓ the and ਇੱਥੇ ਕਰਦੇ ਆ।
ਡਰਾਅਰ ਚ।
ਤੁਹਾਨੂੰ ਮਿਲਾਂਗੇ ਨੈਕਸਟ ਵੀਡੀਓ 'ਚ, ਉਦੋਂ ਤੱਕ ਲਈ ਬਾਏ ਬਾਏ।
ਬਾਏ ਬਾਏ।
ਆ ਗਿਆ, ਆ ਗਿਆ, ਚੁੱਪ ਆ ਗਿਆ।